ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਖਾਸ ਆਪਾਂ ਉਹਨਾਂ ਪਸ਼ੂ ਪਾਲਕ ਵੀਰਾਂ ਲਈ ਬਣਾਈ ਹੈ ਜਿਨ੍ਹਾਂ ਦਾ ਮੈਡੀਕਲ ਉੱਤੇ ਆ ਕੇ ਇਹ ਸਵਾਲ ਰਹਿੰਦਾ ਹੈ ਕਿ ਉਹਨਾਂ ਦੇ ਪਸ਼ੂ ਸੂਣ ਵਾਲੇ ਹਨ, ਸੂਣ ਵਿੱਚ ਦੋ ਤੋਂ ਢਾਈ ਮਹੀਨੇ ਰਹਿ ਗਏ ਹਨ ਅਤੇ ਉਹਨਾਂ ਨੇ ਚੰਗੀ ਤਰ੍ਹਾਂ ਲੇਵਾ ਨਹੀਂ ਬਣਾਇਆ ਜਾਂ ਦੁੱਧ ਨਹੀਂ ਲਾਉਣ ਲੱਗੇ, ਤਾਂ ਉਹਨਾਂ ਲਈ ਆਪਾਂ ਕੁਝ ਵਧੀਆ ਕੰਪਨੀ ਦੇ ਪ੍ਰੋਡਕਟ ਲੈ ਕੇ ਆਏ ਹਾਂ, ਜਿਨ੍ਹਾਂ ਦੇ ਦੇਣ ਨਾਲ ਉਹਨਾਂ ਦੇ ਪਸ਼ੂਆਂ ਦਾ ਹਵਾਨਾ ਵੀ ਵਧੀਆ ਬਣੂਗਾ ਅਤੇ ਦੁੱਧ ਵੀ ਵਧੀਆ ਲਾਉਣਗੇ। ਤਾਂ ਤੁਹਾਡਾ ਜ਼ਿਆਦਾ ਨਾ ਸਮਾਂ ਲੈਂਦੇ ਹੋਏ ਤਾਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਤਾਂ ਇਹ ਉਹ ਕੰਪਨੀਆਂ ਨੇ ਜਿਨ੍ਹਾਂ ਦੀ ਆਪਾਂ ਤੁਹਾਡੇ ਨਾਲ ਗੱਲ ਅੱਜ ਕਰਾਂਗੇ। ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਹੈ ਜੀ ਮਲਟੀ ਸਟਾਰ ਐਚ, ਜੋ ਕਿ ਮੈਨਕਾਈਂਡ ਦੁਆਰਾ ਬਣਾਇਆ ਜਾਂਦਾ ਹੈ। ਇਸ ਨੂੰ ਵੀ ਸੂਣ ਵਾਲੇ ਪਸ਼ੂ ਵਿੱਚ ਦੇਣ ਨਾਲ ਉਹਦਾ ਹਵਾਨਾ ਵਧੀਆ ਬਣਦਾ ਤੇ ਪਸ਼ੂ ਵਧੀਆ ਦੁੱਧ ਦਿੰਦਾ ਹੈ। ਇਹਦੀ ਵਰਤੋਂ ਦੀ ਗੱਲ ਕਰੀਏ ਤਾਂ ਇਸ ਦਾ ਵੀਹ ਐਮ ਐਲ ਆਪਾਂ ਦਾਣੇ ਵਿੱਚ ਜਾਂ ਰੋਟੀ ਦੀ ਬੁਰਕੀ ਦੇ ਉੱਤੇ ਪਸ਼ੂ ਨੂੰ ਇੱਕ ਟਾਈਮ ਦੇ ਸਕਦੇ ਹਾਂ। ਦੂਸਰੀ ਕੰਪਨੀ ਹੈ ਜੀ ਮੈਕਰੋ, ਜੋ ਕਿ ਹਾਲ ਹੀ ਵਿੱਚ ਮੈਕਰੋ ਨੇ ਇਹ ਪ੍ਰੋਡਕਟ ਤਿਆਰ ਕੀਤਾ ਹੈ ਮੈਕਰੋ ਸਟਾਰ ਐਚ। ਇਸ ਨੂੰ ਵੀ ਆਪਾਂ ਵੀਹ ਐਮ ਐਲ ਆਪਣੇ ਪਸ਼ੂ ਵਿੱਚ ਦੇ ਸਕਦੇ ਹਾਂ। ਤੀਸਰੇ ਨੰਬਰ ਦੀ ਕੰਪਨੀ ਹੈ ਜੀ ਅੰਡਰ ਐਚ। ਇਹ ਐਨੀਮੈਕਸ ਦੁਆਰਾ ਬਣਾਇਆ ਜਾਂਦਾ ਹੈ। ਇਹਦਾ ਵੀ ਬਹੁਤ ਵਧੀਆ ਰਿਜ਼ਲਟ ਪਸ਼ੂਆਂ ਵਿੱਚ ਵੇਖਣ ਨੂੰ ਮਿਲਦਾ ਹੈ। ਇਸ ਦੀ ਵੀ ਡੋਜ਼ ਆਪਾਂ ਵੀਹ ਤੋਂ ਪੱਚੀ ਐਮ ਐਲ ਆਪਣੇ ਪਸ਼ੂ ਨੂੰ ਦੇ ਸਕਦੇ ਹਾਂ। ਦੂਸਰੇ ਦੀ ਗੱਲ ਕਰੀਏ ਬੋਵੀ ਬੈਸਟ ਐਚ, ਇਸ ਨੂੰ ਕੈਰਸ ਦੁਆਰਾ ਬਣਾਇਆ ਜਾਂਦਾ ਹੈ। ਇਸ ਦੀ ਵਰਤੋਂ ਕਰਕੇ ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ ਹੈ। ਤੀਸਰੇ ਨੰਬਰ ਵਾਲਾ ਹੈਗਾ ਜੀ ਮੈਂ ਵੀਟਾਮੋਰ ਐਚ। ਇਸ ਨੂੰ ਦੇਣ ਨਾਲ ਵੀ ਪਸ਼ੂਆਂ ਵਿੱਚ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਇਹਨਾਂ ਦੀ ਫਾਰਮ ਅੱਧਾ ਲੀਟਰ, ਲੀਟਰ ਅਤੇ ਹੋਰ ਵੱਡੀਆਂ ਪੈਕਿੰਗ ਵਿੱਚ ਪੈਕਿੰਗਾਂ ਵਿੱਚ ਵੀ ਆਉਂਦੀ ਹੈ, ਜਿਸ ਦੀ ਵਰਤੋਂ ਨਾਲ ਆਪਾਂ ਪਸ਼ੂਆਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਲੈ ਸਕਦੇ ਹਾਂ।